ਦੇ ਵਿੱਚ ਨੌਜਵਾਨ ਸ਼ਾਮਲ ਹੋਏ ਸੀ ਔਰ ਜਿਹੜੀ ਅਪੀਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੀਆਂ ਪੰਥਕ ਧਿਰਾਂ ਨੂੰ ਕੀਤੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ, ਉਹਦੇ ਸਦਕਾ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਪੂਰੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਜ ਕਰ ਦਿੱਤੀ। ਕੱਲ ਬੇਗੋਵਾਲ ਦੇ ਵਿੱਚ ਬੀਬੀ ਜਗੀਰ ਕੌਰ ਨੇ ਹਜ਼ਾਰਾਂ ਜਿਹੜੇ ਉਹਨਾਂ ਦੇ ਸਾਥੀ ਸੀ, ਸਾਰਿਆਂ ਨੇ ਇਕੱਠੇ ਹੋ ਕੇ ਫਿਰ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰਨ ਦਾ ਪ੍ਰਣ ਜਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਲਿਆ। ਔਰ ਅੱਜ ਇੱਥੇ ਵੀ ਦੇਖੋ ਕਿੱਡੇ ਉਤਸ਼ਾਹ ਦੇ ਨਾਲ ਲੋਕੀ ਸ਼ਾਮਲ ਹੋਏ ਆ। ਇਸ ਕਰਕੇ ਪੰਜਾਬ ਦੇ ਲੋਕੀ ਹੁਣ ਸਮਝਣ ਲੱਗ ਗਏ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ ਹੋਈ। ਬੜੇ ਵੱਡੇ ਵਾਅਦੇ ਕਰਕੇ ਪਹਿਲਾਂ ਪੰਜ ਸਾਲ ਕਾਂਗਰਸ ਨੇ ਵਿਸ਼ਵਾਸਘਾਤ ਕੀਤਾ, ਅੱਜ ਪੰਜਾਬ ਉਸ ਮਾਰ ਚੋਂ ਹਲੇ ਉੱਠ ਨਹੀਂ ਆਇਆ ਤੇ ਇਹਨਾਂ ਲੋਕਾਂ ਨੇ ਗੁੰਮਰਾਹਕੁਨ ਪ੍ਰਚਾਰ ਕਰਕੇ ਤੇ ਦੋ ਸਾਲਾਂ ਦੇ ਵਿੱਚ ਪੰਜਾਬ ਨੂੰ ਕੰਗਾਲ ਕਰਕੇ ਰੱਖ ਦਿੱਤਾ। ਆਰਥਿਕ ਐਮਰਜੈਂਸੀ ਵਾਲੇ ਹਾਲਾਤ ਸੂਬੇ ਦੇ ਵਿੱਚ ਬਣੇ ਹੋਏ ਆ ਔਰ ਦੂਜੇ ਪਾਸੇ ਲਾਅ ਐਂਡ ਆਰਡਰ ਸੂਬੇ ਦਾ ਬਿਲਕੁਲ ਖਤਮ ਹੋ ਗਿਆ। ਕਰਪਸ਼ਨ ਜਿਹੜੀ ਆ ਉਹ ਸਿਖਰਾਂ ਦੇ ਉੱਤੇ ਪਹੁੰਚ ਗਈ ਹੈ। ਨਸ਼ਿਆਂ ਦਾ ਮਾੜਾ ਹਾਲ ਹੈ। ਹੈਲਥ, ਐਜੂਕੇਸ਼ਨ, ਸਾਰਿਆਂ ਡਿਪਾਰਟਮੈਂਟ ਦਾ ਜਿਹੜਾ ਟੋਟਲੀ ਸਿਸਟਮ ਕੋਲੈਪਸ ਹੋਣ ਵਾਲਾ। ਇਸ ਲਈ ਲੋਕਾਂ ਨੇ, ਮੈਂ ਸਮਝਦਾ, ਮਨ ਬਣਾਇਆ ਔਰ ਤਗੜੇ ਹੋ ਕੇ ਐਤਕੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਉਹ ਦੇਣਗੇ। ਇਹ ਚੀਜ਼ਾਂ ਇਸ ਗੱਲ ਦਾ ਪ੍ਰਗਟਾਵਾ ਨੇ ਕਿ ਤੁਹਾਡੇ ਕੋਲੇ ਹੁਣ ਜਿਹੜੇ ਆਮ ਆਦਮੀ ਹੈ ਉਹਨਾਂ ਤੋਂ ਤੁਹਾਡਾ ਭਰੋਸਾ ਹੁਣ ਉੱਠ ਗਿਆ ਜਾਂ ਆਮ ਆਦਮੀਆਂ ਦਾ ਭਰੋਸਾ ਤੁਹਾਡੇ ਤੋਂ ਉੱਠ ਗਿਆ। ਦੋਨੋਂ ਚ ਇੱਕ ਗੱਲ ਤਾਂ ਹੈ ਨਾ। ਕਦੀ ਸੁਣਿਆ ਕਿਤੇ ਇਦਾਂ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਸਾਰੀ ਵਜ਼ਾਰਤ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਖੜੀ ਹੋ ਜਾਏ? ਇਹ ਜਿਹੜੀ ਪੈਨਿਕ ਹੈ, ਇਹ ਹਾਰ ਕਬੂਲਣ ਦੇ ਮੁਤਾਬਕ ਹੈ ਕਿ ਨੈਤਿਕ ਤੌਰ ਤੇ ਉੱਤੇ ਉਹਨਾਂ ਮੰਨ ਲਿਆ ਕਿ ਹੁਣ ਸਾਡੇ ਪੈਰ ਨਹੀਂ ਲੱਗਣੇ। ਤੇ ਜਿਹੜਾ ਅਖੀਰਲਾ ਹਥਿਆਰ ਹੁੰਦਾ ਵੀ ਮੰਤਰੀ, ਉਹਨਾਂ ਨੂੰ ਲੱਗਦਾ ਕਿ ਸਾਡਾ ਬਹੁਤ ਵੱਡਾ ਬੰਦਾ, ਇਸ ਕਰਕੇ ਹਾਲੇ ਤਾਂ ਜਿੱਦਣ ਚੋਣ ਕਮਿਸ਼ਨ ਨੇ ਜਾਬਤਾ ਲਾਇਆ ਮੰਤਰੀ ਲੱਗਣੇ ਹੀ ਨਹੀਂ। ਇਹਨਾਂ ਦਾ ਤਾਂ ਸਾਰਾ ਕੁਝ ਉਦੋਂ ਹੀ ਗਵਾ ਜਾਣਾ ਇਹਨਾਂ ਨੇ ਭੀੜ ਦੇ ਵਿੱਚ।